ਕੂਹਣੀ ਸਾਹਿਬ ਗੁਰਦੁਆਰਾ ਉਹ ਗੁਰਦੁਆਰਾ ਸਾਹਿਬ ਹੈ ਜਿਸ ਨੂੰ ਕਿ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਵੀ ਕਿਹਾ ਜਾਂਦਾ ਹੈ। ਤੇ ਇਸ ਦੇ ਇਤਿਹਾਸ ਬਾਰੇ ਵੀ ਤਾਂ ਅਸੀਂ ਤੁਹਾਨੂੰ ਅੱਜ ਜਾਣਕਾਰੀ ਦੇਵਾਂਗੇ। ਇਹੋ ਸਥਾਨ ਹੈ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਦਸਵੇਂ ਪਾਤਸ਼ਾਹੀ ਦੇ ਵੱਲੋਂ ਸਤਾਰਾਂ ਪਹਿਰ ਕੂਹਣੀ ਦੇ ਭਾਰ ਰਹੇ, ਕਹਿ ਸਕੀਏ ਇੱਕ ਕੂਹਣੀ ਤੇ ਜੋ ਜਾਪ ਕੀਤਾ ਸੀ ਕਰੀਬ ਇਕਵੰਜਾ ਘੰਟੇ।
ਸੁਣਿਆ ਸੀ ਬਹੁਤ ਮਾਨਤਾ ਹੈ ਅਤੇ ਇੱਥੇ ਹਰ ਸ਼ਰਧਾ ਪੂਰੀ ਹੁੰਦੀ ਹੈ, ਮਹਾਰਾਜ ਜੀ ਦੇ ਚਰਨਾਂ 'ਚ ਆਉਂਦੇ ਹੈ ਅਤੇ ਇਸੇ ਸਥਾਨ 'ਤੇ ਭੋਰਾ ਸਾਹਿਬ 'ਤੇ ਹੀ ਸਤਾਰਾਂ ਪਹਿਰ ਇਕਵੰਜਾ ਘੰਟੇ ਕੂਹਣੀ ਦੇ ਭਾਰ ਉਹਨਾਂ ਨੇ ਤਪੱਸਿਆ ਕੀਤੀ ਸੀ, ਜਾਪ ਕੀਤਾ ਸੀ ਉੱਥੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਤੁਹਾਨੂੰ ਅਸੀਂ ਦਰਸ਼ਨ ਕਰਾਵਾਂਗੇ ਗੁਰਦੁਆਰਾ ਸ਼੍ਰੀ ਕੂਹਣੀ ਸਾਹਿਬ ਦੇ। ਕੂਹਣੀ ਸਾਹਿਬ ਗੁਰਦੁਆਰਾ ਉਹ ਗੁਰਦੁਆਰਾ ਸਾਹਿਬ ਹੈ ਜਿਸ ਨੂੰ ਕਿ ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਵੀ ਕਿਹਾ ਜਾਂਦਾ ਹੈ ਤੇ ਇਸ ਦੇ ਇਤਿਹਾਸ ਬਾਰੇ ਵੀ ਤਾਂ ਅਸੀਂ ਤੁਹਾਨੂੰ ਅੱਜ ਜਾਣਕਾਰੀ ਦੇਵਾਂਗੇ। ਤਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਗੁਰਦੁਆਰਾ ਸਾਹਿਬ ਦੀਆਂ ਤਸਵੀਰਾਂ ਵਿਖਾਉਣ ਦੀ ਕੋਸ਼ਿਸ਼ ਕਰਾਂਗੇ ਤੇ ਨਾਲ ਹੀ ਨਾਲ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਵੀ ਸੰਗਤਾਂ ਨੂੰ ਜਾਣਕਾਰੀ ਦੇਵਾਂਗੇ ਕਿ ਸਤਾਰਾਂ ਸੌ ਸੰਮਤ ਸਤਾਰਾਂ ਸੌ ਛਿਆਲੀ ਦੇ ਵਿੱਚ ਗੁਰੂ ਸਾਹਿਬ ਇਸ ਸਥਾਨ ਤੇ ਨਰਾਇਣਗੜ੍ਹ ਤੋਂ ਚੱਲ ਕੇ ਆਏ ਸਨ ਕਿ ਕਹਿੰਦੇ ਨੇ ਕਿ ਇਹਦੇ ਨਾਲ ਲੱਗਦੇ ਪਿੰਡ ਭੈਂਸਾ ਟਿੱਬਾ ਦੀ ਬ੍ਰਾਹਮਣ ਮਹਿਲਾ ਅੰਨਪੂਰਨਾ ਉਹ ਨਾਮ ਦੀ ਲੜਕੀ ਦੁਆਰਾ ਗੁਰੂ ਸਾਹਿਬ ਨੂੰ ਉਸ ਸਮੇਂ ਵਿੱਚ ਬਹੁਤ ਯਾਦ ਕੀਤਾ ਜਾ ਰਿਹਾ ਸੀ ਕਿ ਗੁਰੂ ਸਾਹਿਬ ਮੈਨੂੰ ਦਰਸ਼ਨ ਦੀਦਾਰੇ ਦਿਓ। ਤਾਂ ਗੁਰੂ ਸਾਹਿਬ ਉਸ ਲੜਕੀ ਨੂੰ ਦਰਸ਼ਨ ਦੇਣ ਦੇ ਲਈ ਇਸ ਜਗ੍ਹਾ ਤੇ ਪਹੁੰਚੇ ਸਨ ਤੇ ਉਸ ਲੜਕੀ ਦੁਆਰਾ ਗੁਰੂ ਸਾਹਿਬ ਦੇ ਨਾਲ ਆਏ ਸਿੱਖਾਂ ਨੂੰ ਭੋਜਨ ਪ੍ਰਸ਼ਾਦਾ ਛਕਾ ਕੇ ਨਿਹਾਲ ਕੀਤਾ ਗਿਆ, ਭੋਜਨ ਪ੍ਰਸ਼ਾਦਾ ਛਕਾਇਆ ਗਿਆ ਸੀ ਤੇ ਗੁਰੂ ਸਾਹਿਬ ਨੇ ਉਸ ਸਮੇਂ ਇਸ ਲੜਕੀ ਨੂੰ ਵਰ ਦਿੱਤਾ ਸੀ ਕਿ ਇਸ ਸਥਾਨ ਦੇ ਉੱਪਰ ਪਹਿਲਾਂ ਮੰਦਰ ਬਣੇਗਾ ਤੇ ਬਾਅਦ ਵਿੱਚ ਗੁਰੂ ਸਾਹਿਬ ਕਾ ਗੁਰਦੁਆਰਾ ਸਾਹਿਬ। ਤੇ ਉਸ ਸਮੇਂ ਗੁਰੂ ਸਾਹਿਬ ਨੇ ਸਤਾਰਾਂ ਪਹਿਰ ਕਹਿ ਦਈਏ ਕਿ ਇਕਵੰਜਾ ਘੰਟੇ ਕੂਹਣੀ ਦੇ ਸਹਾਰੇ ਨਾਲ ਜਾਪ ਕੀਤਾ ਸੀ ਤੇ ਉਸ ਸਮੇਂ ਤੋਂ ਹੀ ਇਸ ਗੁਰਦੁਆਰਾ ਸਾਹਿਬ ਦੇ ਉੱਪਰ ਦਾ ਜੋ ਨਾਂ ਹੈ ਕੂਹਣੀ ਸਾਹਿਬ ਪੈ ਗਿਆ, ਜਿਸ ਦਾ ਕਿ ਜ਼ਿਕਰ ਇਤਿਹਾਸ ਵਿੱਚ ਭਾਈ ਗੁਰਮੁਖ ਸਿੰਘ ਦੀ ਸੌਵੀਂ ਸਾਖੀ ਦੀ ਸਤਾਰਵੀਂ ਸਾਖੀ ਵਿੱਚ ਦਰਜ ਹੈ। ਸੋ ਗੁਰਦੁਆਰਾ ਸਾਹਿਬ ਦੀਆਂ ਤੁਹਾਨੂੰ ਤਸਵੀਰਾਂ ਵੀ ਵਿਖਾਉਣ ਦੀ ਕੋਸ਼ਿਸ਼ ਕਰਾਂਗੇ, ਅੰਦਰ ਵੀ ਚੱਲਦੇ ਹਾਂ ਤਾਂ ਇਤਿਹਾਸ ਤੁਹਾਡੇ ਨਾਲ ਸਾਂਝਾ ਕੀਤਾ ਹੈ ਤੇ ਅੰਦਰ ਜੋ ਬਣਿਆ ਹੋਇਆ ਭੋਰਾ ਸਾਹਿਬ ਹੈ, ਜਿੱਥੇ ਕਿ ਗੁਰੂ ਸਾਹਿਬ ਨੇ ਕੂਹਣੀ ਦੇ ਸਹਾਰੇ ਸਤਾਰਾਂ ਪਹਿਰ ਕਰੀਬ ਕਹਿ ਸਕਦੇ ਹਾਂ ਇਕਵੰਜਾ ਘੰਟੇ ਦਾ ਜਾਪ ਕੀਤਾ ਸੀ, ਗੁਰੂ ਵਾਹਿਗੁਰੂ ਦਾ ਨਾਮ ਲਿਆ ਸੀ, ਵਾਹਿਗੁਰੂ ਨੂੰ ਜੇ ਕਹਿ ਦਈਏ ਤੇ ਵਾਹਿਗੁਰੂ ਦੀ ਭਗਤੀ ਦੇ ਵਿੱਚ ਲੀਨ ਹੋਏ ਸਨ। ਤਾਂ ਤਸਵੀਰਾਂ ਗੁਰਦੁਆਰਾ ਸਾਹਿਬ ਦੀਆਂ, ਮੈਂ ਸਾਥੀ ਨੂੰ ਕਹੂੰਗਾ ਕਿ ਅੰਦਰ ਦੀਆਂ ਤਸਵੀਰਾਂ ਵੀ ਵਿਖਾਉਣ ਦੀ ਕੋਸ਼ਿਸ਼ ਕਰੇ ਕਿ ਅੰਦਰ ਵੀ ਜੋ ਤਸਵੀਰਾਂ ਨੇ ਬਹੁਤ ਹੀ ਖੂਬਸੂਰਤ ਤਸਵੀਰਾਂ ਨੇ। ਕਹਿੰਦੇ ਨੇ ਕਿ ਇਸ ਜਗ੍ਹਾ ਦੇ ਉੱਪਰ ਜੋ ਵੀ ਵਿਅਕਤੀ ਆਪਣੀ ਮਨੋਕਾਮਨਾ ਲੈ ਕੇ ਆਉਂਦਾ ਹੈ, ਉਸ ਦੀ ਮਨੋਕਾਮਨਾ ਪੂਰੀ ਹੁੰਦੀ ਹੈ, ਸੁੱਖਣਾ ਪੂਰੀ ਹੁੰਦੀ ਹੈ। ਤਾਂ ਤਸਵੀਰਾਂ ਤੁਹਾਨੂੰ ਅੰਦਰ ਗੁਰਦੁਆਰਾ ਸਾਹਿਬ ਦੇ ਵਿੱਚ ਲੈ ਕੇ ਚੱਲਦੇ ਹਾਂ। ਤਾਂ ਬਹੁਤ ਹੀ ਖੂਬਸੂਰਤ ਤਸਵੀਰ ਹੈ ਜੋ ਗੁਰਦੁਆਰਾ ਸਾਹਿਬ ਦੇ ਵਿੱਚ ਕਹਿ ਸਕਦੇ ਹਾਂ ਗੁਰਦੁਆਰਾ ਸਾਹਿਬ ਦੀ ਤਸਵੀਰ ਆ, ਉਹ ਬਣੀ ਹੋਈ ਹੈ। ਇਮਾਰਤ ਬਹੁਤ ਸੋਹਣੀ ਬਣੀ ਹੋਈ ਹੈ। ਤਾਂ ਸੰਤ ਬਾਬਾ ਜਵਾਲਾ ਸਿੰਘ ਜੀ ਦੇ ਦੁਆਰਾ ਹਰਖੋਵਾਲ ਵਾਲੇ, ਹਰਖੋਵਾਲ ਹੁਸ਼ਿਆਰਪੁਰ ਵਾਲੇ ਬਾਬਾ ਜੀ ਦੇ ਦੁਆਰਾ ਇਸ ਜਗ੍ਹਾ ਦੀ ਉਸਾਰੀ ਕਰਵਾਈ ਗਈ, ਇਸ ਜਗ੍ਹਾ ਨੂੰ ਬਣਵਾਇਆ ਗਿਆ ਸੀ। ਤਾਂ ਨਾਲ ਹੀ ਜੋ ਵੱਡੀ ਮਹਾਨਤਾ ਹੈ ਇਸ ਦੇ ਉੱਤੇ ਕਿ ਗੁਰੂ ਸਾਹਿਬ ਦੀ ਜੋ ਵੀ ਲੋਕ ਆਸ ਉਮੀਦ ਕਰਕੇ ਸੱਚੇ ਭਾਵ ਨਾਲ, ਸੱਚੇ ਮਨ ਦੇ ਨਾਲ ਇੱਥੇ ਜੋ ਵੀ ਆਪਣੀ ਸੁੱਖਣਾ ਲੈ ਕੇ ਆਉਂਦੇ ਨੇ, ਉਹ ਪੂਰੀ ਹੁੰਦੀ ਹੈ। ਤਾਂ ਤਸਵੀਰਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰ ਦੀਆਂ ਵਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਸਾਹਿਬ ਦੀ ਸੋਹਣੀ ਇਮਾਰਤ ਤੁਹਾਡੇ ਸਾਹਮਣੇ ਹੈ। ਤਾਂ ਤਸਵੀਰਾਂ ਬਾਖੂਬੀ ਨੇ, ਬਹੁਤ ਹੀ ਸੋਹਣੀ ਇਮਾਰਤ ਬਣੀ ਹੋਈ ਹੈ। ਤਾਂ ਅੰਦਰ ਦੀਆਂ ਤਸਵੀਰਾਂ ਵੀ ਤੁਹਾਨੂੰ ਕੋਸ਼ਿਸ਼ ਕਰਾਂਗੇ ਵਿਖਾਉਣ ਦੀ, ਅੰਦਰ ਦੀਆਂ ਤਸਵੀਰਾਂ ਵੀ ਵਿਖਾਉਣੇ ਕਿ ਸੰਗਤ ਦੂਰੋਂ ਨੇੜਿਓਂ ਕਹਿ ਦਈਏ ਕਿ ਗੁਰਦੁਆਰਾ ਸਾਹਿਬ, ਦੱਸ ਦਈਏ ਤੁਹਾਨੂੰ, ਗੁਰਦੁਆਰਾ ਸਾਹਿਬ ਪੰਚਕੂਲਾ ਦੇ ਵਿੱਚ ਸੁਸ਼ੋਭਿਤ ਹੈ। ਪੰਚਕੂਲਾ ਦੇ ਜਾਂ ਚੰਡੀਗੜ੍ਹ ਦੇ ਲੋਕ ਅਕਸਰ ਹੀ ਇੱਥੇ ਜਾਂ ਦੂਰੋਂ ਦੁਰਾਡਿਓਂ ਜਿਸ ਨੂੰ ਵੀ ਇਸ ਗੁਰਦੁਆਰਾ ਸਾਹਿਬ ਦੀ ਮਹਾਨਤਾ ਦਾ ਜਾਂ ਇਤਿਹਾਸ ਬਾਰੇ ਪਤਾ, ਉਹ ਨਤਮਸਤਕ ਹੋਣ ਦੇ ਲਈ ਲੋਕ ਇੱਥੇ ਦੇ ਵਿੱਚ ਪਹੁੰਚਦੇ ਨੇ। ਤਾਂ ਹੁਣ ਵੀ ਬਹੁਤ ਸਾਰੇ ਸ਼ਰਧਾਲੂ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚੇ ਹੋਏ ਨੇ। ਤਾਂ ਤਸਵੀਰਾਂ ਦੇ ਵਿੱਚ ਬਖੂਬੀ ਆ। ਤਾਂ ਇਮਾਰਤ ਤੁਹਾਡੇ ਸਾਹਮਣੇ ਹੈ, ਬਹੁਤ ਹੀ ਸੋਹਣੀ ਇਮਾਰਤ ਇੱਥੇ ਤਿਆਰ ਹੈ। ਨਾਲ ਹੀ ਲੋਕਾਂ ਦੇ ਜੋ ਦੂਰੋਂ ਦੁਰਾਡਿਓਂ ਆਉਂਦੇ ਆ, ਲੰਗਰ ਦਾ ਵੀ ਖਾਸ ਪ੍ਰਬੰਧ ਕੀਤਾ ਗਿਆ। ਕਹਿੰਦੇ ਲੰਗਰ ਵੀ ਇੱਥੇ ਦੇਸੀ ਘਿਓ ਦੇ ਵਿੱਚ ਹੀ ਤਿਆਰ ਕੀਤਾ ਜਾਂਦਾ ਹੈ। ਤਾਂ ਲੰਗਰ ਦੀਆਂ ਤਸਵੀਰਾਂ ਵੀ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਇਸ ਸਮੇਂ ਮੌਜੂਦ ਹਾਂ ਮੈਂ ਗੁਰਦੁਆਰਾ ਕੂਹਣੀ ਸਾਹਿਬ ਦੇ ਭੋਰਾ ਸਾਹਿਬ ਦੇ ਵਿੱਚ। ਤਸਵੀਰਾਂ ਸਾਥੀ ਨੂੰ ਕਹੂੰਗਾ ਵਿਖਾਉਣ ਦੀ ਕੋਸ਼ਿਸ਼ ਕਰੇ ਕਿ ਇਹੋ ਸਥਾਨ ਹੈ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਦਸਵੇਂ ਪਾਤਸ਼ਾਹੀ ਦੇ ਵੱਲੋਂ ਸਤਾਰਾਂ ਪਹਿਰ ਕੂਹਣੀ ਦੇ ਭਾਰ ਰਹੇ, ਕਹਿ ਸਕੀਏ ਇੱਕ ਕੂਹਣੀ 'ਤੇ ਜੋ ਜਾਪ ਕੀਤਾ ਸੀ, ਕਰੀਬ ਇਕਵੰਜਾ ਘੰਟੇ ਜਾਪ ਕੀਤਾ ਸੀ। ਤਾਂ ਤਸਵੀਰਾਂ ਭੋਰਾ ਸਾਹਿਬ ਦੀਆਂ ਨੇ, ਬਖੂਬੀ ਆ, ਬਹੁਤ ਸੋਹਣੀ ਜਗ੍ਹਾ ਬਣੀ ਹੋਈ ਆ ਗੁਰਦੁਆਰਾ ਸਾਹਿਬ ਦੇ। ਇਹ ਨੀਚੇ ਭੋਰਾ ਸਾਹਿਬ ਬਣਿਆ ਹੋਇਆ, ਉੱਪਰ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਉਸ ਦੀਆਂ ਜੋ ਪਬਲਿਕ ਹੈ, ਜੋ ਲੋਕ ਨੇ, ਦੂਰ ਦੁਰਾਡੇ ਇਸ ਜਗ੍ਹਾ 'ਤੇ ਆਉਂਦੇ ਨੇ, ਗੁਰੂ ਸਾਹਿਬ ਦੇ ਇਸ ਸਥਾਨ ਦੀਆਂ ਦਰਸ਼ਨ ਕਰਕੇ ਜਾਂਦੇ ਨੇ, ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਜੋ ਵੀ ਲੋ ਉੱਥੇ ਸੁੱਖਣਾ ਸੁੱਖ ਕੇ ਜਾਂਦੇ ਨੇ, ਕਹਿੰਦੇ ਨੇ ਸੁੱਖਣਾ ਇੱਥੇ ਜੋ ਵੀ ਲੋਕ ਆਪਣੀ ਸੁੱਖਣਾ ਲੈ ਕੇ ਆਉਂਦੇ ਆ, ਉਹਨਾਂ ਦੀ ਸੁੱਖਣਾ ਵੀ ਪੂਰੀ ਹੁੰਦੀ ਹੈ। ਤਾਂ ਬਖੂਬੀ ਹੈ, ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ।
ਗੁਰਦੁਆਰਾ ਭੋਰਾ ਜੇ ਗੁਰਦੁਆਰਾ ਸਾਹਿਬ ਦੇ ਨੀਚੇ ਬਣਿਆ ਹੋਇਆ ਭੋਰਾ ਸਾਹਿਬ ਹੈ, ਪਬਲਿਕ ਵੀ ਬੈਠੀ ਹੋਈ ਹੈ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਭੋਰਾ ਸਾਹਿਬ ਦੇ ਬਾਰੇ ਜਾਣਨ ਦੀ ਵੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭੋਰਾ ਸਾਹਿਬ ਦਾ ਹੈ, ਕੀ- ਕੀ ਕਹਿਣਾ ਚਾਹੋਗੇ? ਇੱਥੇ ਬੈਠੇ ਹੋ, ਆਉਂਦੇ ਹੋ ਰੋਜ਼ਾਨਾ ਆਉਂਦੇ ਹੋ?
ਨਹੀਂ ਨਹੀਂ, ਅਸੀਂ ਕਦੇ ਕਦੇ ਹੀ ਆਉਂਦੇ ਹਾਂ, ਇੱਕ ਦੋ ਵਾਰ ਹੀ ਆਏ ਅਸੀਂ।
ਜੀ, ਇੱਕ ਦੋ ਵਾਰੀ ਆਏ ਹੋ।
ਹਾਂਜੀ।
ਬਹੁਤ ਮਾਨਤਾ ਗੁਰਦੁਆਰਾ ਸਾਹਿਬ
ਹਾਂਜੀ, ਸੁਣਿਆ ਸੀ ਬਹੁਤ ਮਾਨਤਾ ਹੈ ਅਤੇ ਇੱਥੇ ਹਰ ਸ਼ਰਧਾ ਪੂਰੀ ਹੁੰਦੀ ਹੈ, ਮਹਾਰਾਜ ਜੀ ਦੇ ਚਰਨਾਂ 'ਚ ਆਉਂਦੇ ਹੈ।
ਜੀ।
ਅਤੇ ਇਸੇ ਸਥਾਨ 'ਤੇ ਭੋਰਾ ਸਾਹਿਬ 'ਤੇ ਹੀ ਬਾਹਰ ਜਿਵੇਂ ਦੱਸਿਆ ਗਿਆ ਵੀ ਸਤਾਰਾਂ ਪਹਿਰ ਇਕਵੰਜਾ ਘੰਟੇ ਕੂਹਣੀ ਦੇ ਭਾਰ ਉਹਨਾਂ ਨੇ ਤਪੱਸਿਆ ਕੀਤੀ ਸੀ, ਜਾਪ ਕੀਤਾ ਸੀ ਇੱਥੇ।
ਪਹਿਲੀ ਵਾਰੀ ਆਏ ਹੋ ਤੁਸੀਂ?
ਨਹੀਂ, ਇੱਕ ਦੋ ਵਾਰ ਪਹਿਲਾਂ ਆਏ ਹਾਂ।
ਇੱਕ ਦੋ ਵਾਰ ਪਹਿਲਾਂ।
ਹਾਂਜੀ।
ਕਿਵੇਂ ਲੱਗਦਾ, ਆਨੰਦ ਆਉਂਦਾ ਜੀ?
ਹਾਂਜੀ, ਜਿਵੇਂ ਅਸੀਂ ਇੱਥੇ ਲਾਗੇ ਨੇੜੇ ਆਉਂਦੇ ਹਾਂ ਤਾਂ ਇੱਥੇ ਜ਼ਰੂਰ ਬਾਬਾ ਜੀ ਦੇ ਦਰਸ਼ਨ ਕਰਕੇ ਜਾਂਦੇ ਹਾਂ।
ਜੀ।
ਹਾਂਜੀ।
ਸੋ ਜੋ ਆਮ ਜਨਤਾ ਹੈ ਕਿ ਇੱਥੇ ਆਉਂਦੇ ਨੇ, ਆਨੰਦ ਵੀ ਆਉਂਦਾ, ਗੁਰੂ ਸਾਹਿਬ ਦਾ ਦਰਸ਼ਨ ਵੀ ਕਰਦੇ ਆ। ਅਤੇ ਕਹੀਏ ਤਾਂ ਤਸਵੀਰਾਂ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਸਾਹਮਣੇ ਗੁਰੂ ਸਾਹਿਬ ਦੀਆਂ ਤਸਵੀਰਾਂ ਜੋ ਬਣੀਆਂ ਹੋਈਆਂ ਨੇ, ਜੋ ਇੱਥੋਂ ਦੇ ਗੱਦੀ ਨਸ਼ੀਨ ਸੀ, ਮੁਖੀ ਸੀ, ਉਹਨਾਂ ਦੇ ਵੱਲੋਂ ਬਾਬਾ ਜੀ ਦੇ ਹਰਖੋਵਾਲ ਵਾਲੇ ਬਾਬਾ ਸੰਤ ਬਾਬਾ ਜਵਾਲਾ ਸਿੰਘ ਜੀ ਦੇ ਵੱਲੋਂ ਇਸ ਜਗ੍ਹਾ ਦੇ ਉਸਾਰੀ ਕਰਾਈ, ਇਸ ਜਗ੍ਹਾ ਨੂੰ ਬਣਾਇਆ ਗਿਆ। ਤਾਂ ਬਖੂਬੀ ਬਹੁਤ ਸੋਹਣੀ ਜਗ੍ਹਾ ਬਣੀ ਹੋਈ ਹੈ, ਤਾਂ ਲੋਕ ਇੱਥੇ ਸ਼ਰਧਾ ਪੂਰਵਕ ਆਪਣੀਆਂ ਭਾਵਨਾਵਾਂ ਦੇ ਨਾਲ ਨਤਮਸਤਕ ਹੋਣ ਦੇ ਲਈ ਪਹੁੰਚਦੇ ਨੇ। ਤੇ ਇਹ ਸੀ ਗੁਰਦੁਆਰਾ ਕੂਹਣੀ ਸਾਹਿਬ ਦਾ ਮਾਨਮੱਤਾ ਇਤਿਹਾਸ, ਜਿੱਥੇ ਕਿ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਵੱਲੋਂ ਸਤਾਰਾਂ ਪਹਿਰ ਕੂਹਣੀ ਦੇ ਸਹਾਰੇ ਜਾਪ ਕੀਤਾ ਗਿਆ ਤੇ ਦਰਸ਼ਕਾਂ ਦੇ ਸਾਹਮਣੇ ਅਸੀਂ ਗੁਰਦੁਆਰਾ ਸਾਹਿਬ ਦਾ ਮਾਨਮੱਤਾ ਇਤਿਹਾਸ ਰੱਖਿਆ ਹੈ। ਕੈਮਰਾ ਪਰਸਨ ਨਿਤਿਨ ਕੁਮਾਰ ਦੇ ਨਾਲ ਅਸ਼ਫਾਕ ਟੁੱਟੀ, living India news, ਪੰਚਕੂਲਾ।